ਤੇ ਉਹ ਕਾਣੇ ਆ, ਉਹਨਾਂ ਨੇ ਸਿੱਧਾ ਹੀ ਆਪਾਂ ਨੂੰ ਪਤਾ ਪੈਸੇ ਲੈ ਕੇ ਉੱਥੋਂ ਮੋਰਚਾ ਚੱਕਿਆ, ਚੋਣਾਂ ਲੜਨੀਆਂ ਚਾਹੀਆਂ ਉਹਨਾਂ ਨੇ, ਚੋਣਾਂ ਦੇ ਵਿੱਚ ਉਹਨਾਂ ਦਾ ਪਤਾ ਹੀ ਹੈ ਕੀ ਹਸ਼ਰ ਹੋਇਆ। ਉਹ ਤੁਹਾਡੀ ਲੜਾਈ ਨਹੀਂ ਗਈ ਹੈ, ਫਿਰ ਚੁੱਪ ਕਰ ਗਏ। ਤੇ ਉਹ ਇੱਥੇ ਆਉਣਾ ਆਉਣਾ ਤਾਂ ਉਹਨਾਂ ਨੇ ਕਿਹੜਾ ਹੀ, ਹੁਣ ਆਪਾਂ ਨੂੰ ਪਤਾ ਹੀ ਹੈ ਵੀ ਇਹ ਆਪਾਂ ਤਾਂ ਕਹਿੰਦੇ ਬਹੁਤ ਮੰਦਭਾਗਾ ਹੀ ਜਿਹੜੇ ਇਹ ਬਿਆਨ ਦਿੰਦੇ ਆ ਨਾ, ਇਹ ਗੱਲਾਂ ਕਰਦੇ ਆ ਪਿੰਡਾਂ ਦੇ ਵਿੱਚ, ਇਹ ਮੰਦਭਾਗਾ ਹੈ।
ਇਹ ਵੀ ਇਹਨਾਂ ਨੇ ਜਾਣ ਬੁੱਝ ਕੇ ਜਥੇਬੰਦੀਆਂ ਨੇ।
ਚਾਲ ਲੱਗਦੀ ਆ ਤੁਹਾਨੂੰ, ਸਾਜ਼ਿਸ਼ਾਂ ਲੱਗਦੀ?
ਇਹ ਸਾਰੀ ਚਾਲ ਹੈ ਜੀ ਸਾਰੀਆਂ ਜਥੇਬੰਦੀਆਂ ਦੀਆਂ। ਜਦੋਂ ਉੱਥੋਂ ਉੱਠ ਕੇ ਆਏ ਨੇ, ਇਹਨਾਂ ਨੂੰ ਐਂ ਦੀ ਵੀ ਗ੍ਰਾਂਟ ਐਂ ਦੀ ਇਹਦਾ ਵੋਟਾਂ 'ਚ ਖੜਾ ਨਹੀਂ ਹੁੰਦਾ, ਦੂਜਿਆਂ ਨੂੰ ਐਂ ਦੀ ਵੀ ਆਪਾਂ ਭਾਈ ਛੇਤੀ ਜਾ ਕੇ ਐਮ ਐਲ ਏ ਬਣੀਏ, ਪ੍ਰਧਾਨ ਮੰਤਰੀ ਆ, ਮੁੱਖ ਮੰਤਰੀ ਬਣ ਜਾਈਏ।
ਆ ਰੁਲਦੂ ਸਿੰਘ ਮਾਨਸਾ ਦਾ ਬਿਆਨ ਆਉਂਦਾ, ਸਾਨੂੰ ਕਿਹੜਾ ਪੁੱਛ ਕੇ ਬੈਠੇ ਮਰਨ ਵਰਤੇ। ਦੇਖੋ ਕਿੱਡੇ ਭੈੜੇ ਬਿਆਨ ਦੇ ਰਹੇ ਆ, ਕਿੱਡੀ ਇਹਨਾਂ ਨੂੰ ਸ਼ਰਮ ਨਹੀਂ ਆ ਰਹੀ ਗੀ। ਜਦੋਂ ਇਹਨਾਂ ਨੂੰ ਪੁੱਛਿਆ ਗਿਆ ਨਾ ਵੀ ਇਹ ਆਏ ਦਿੱਲੀੋਂ, ਕਹਿੰਦੇ ਤੁਸੀਂ ਰਾਸ਼ਨ ਵੇਚਤਾ, ਕਹਿੰਦਾ ਰਾਸ਼ਨ ਤਾਂ ਖਰਾਬ ਹੋ ਜਾਣਾ ਸੀ। ਪੱਤਰਕਾਰ ਸਾਹਿਬ ਨੇ ਸਵਾਲ ਕੀਤਾ ਤੇ ਕਹਿੰਦੇ ਜੀ ਅਸੀਂ ਫਿਰ ਰਾਸ਼ਨ ਦਾ ਕੀ ਕੀਤਾ ਜਿਹੜਾ ਵੇਚਿਆ ਤੁਸੀਂ? ਕਹਿੰਦੇ ਅਸੀਂ ਗੱਡੀ ਲੈ ਲਈ, ਗੱਡੀ ਲੈ ਲਈ ਸਕਾਰਪੀਓ। ਤੇ ਕਹਿੰਦੇ ਫਿਰ ਗੱਡੀ ਦਾ ਕੀ? ਹਾਂਜੀ ਗੱਡੀ ਤੇ ਅਸੀਂ ਮੋਟਰਸਾਈਕਲ ਤੇ ਥੋੜ੍ਹਾ ਜਾਇਆ ਕਰਾਂਗੇ, ਅਸੀਂ ਗੱਡੀ ਤੇ ਜਾਇਆ ਕਰਾਂਗੇ। ਦੇਖੋ
ਇੱਕ ਵਾਰ ਫਿਰ ਜੁੜੇ ਹਾਂ ਖਨੌਰੀ ਬਾਰਡਰ ਤੋਂ, ਜਿੱਥੇ ਕਿ ਦਿਨ ਬ ਦਿਨ ਇਕੱਠ ਵਾਧਾ ਹੋਇਆ ਨਜ਼ਰ ਆ ਰਿਹਾ। ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਸੰਬੋਧਨ ਕੀਤਾ ਗਿਆ। ਆਪ ਮੁਹਾਰੇ ਲੋਕ ਘਰਾਂ ਦੇ ਵਿੱਚੋਂ ਉੱਠ ਕੇ ਅੱਜ ਖਨੌਰੀ ਬਾਰਡਰ ਦੇ ਉੱਤੇ ਪਹੁੰਚੇ, ਕਿਉਂਕਿ ਇਹ ਲੜਾਈ ਇਕੱਲੇ ਜਗਜੀਤ ਸਿੰਘ ਡੱਲੇਵਾਲ ਦੀ ਨਹੀਂ, ਇਹ ਲੜਾਈ ਇਕੱਲੇ ਇੱਕ ਕਿਸਾਨ ਆਗੂ ਦੀ ਨਹੀਂ, ਇਹ ਲੜਾਈ ਕਿਸੇ ਕਿਸਾਨ ਲੀਡਰ ਦੀ ਨਹੀਂ, ਬਲਕਿ ਹਰ ਇੱਕ ਉਸ ਕਿਸਾਨ ਦੀ ਆ, ਉਸ ਇਨਸਾਨ ਦੀ ਆ ਜੋ ਇਸ ਦੇਸ਼ ਦਾ ਵਸਿੰਦਾ ਆ। ਬੜੀ ਦੂਰ ਤੱਕ ਆਵਾਜ਼ ਪਹੁੰਚ ਚੁੱਕੀ, ਸੜਕਾਂ ਤੋਂ ਲੈ ਕੇ ਸੰਸਦ ਤੱਕ ਗੂੰਜ ਇਸ ਅੰਦੋਲਨ ਦੀ ਪਹੁੰਚ ਚੁੱਕੀ ਆ। ਰਾਤ ਦੇ ਸਮੇਂ ਵੀ ਜਿਹੜੇ ਕਿਸਾਨ ਡਟੇ ਬੈਠੇ ਨੇ, ਅਸੀਂ ਖਨੌਰੀ ਬਾਰਡਰ ਤੇ ਕੁਝ ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਰਾਤ ਦਾ ਸਮਾਂ ਹੋ ਚੁੱਕਿਆ। ਬਾਈ ਜੀ, ਰਾਤ ਨੂੰ ਪੂਰੀ ਪੂਰੀ ਰਾਤ ਤੁਸੀਂ ਇਸੇ ਤਰੀਕੇ ਦੇ ਨਾਲ ਅੱਗ ਦਾ ਸਹਾਰਾ ਲੈ ਕੇ ਇੱਥੇ ਬੈਠੇ ਹੋ। ਕੇਂਦਰ ਸਰਕਾਰ ਨੂੰ ਇਹ ਦਿਖ ਨਹੀਂ ਰਿਹਾ ਜਾਂ ਫਿਰ ਕੇਂਦਰ ਸਰਕਾਰ ਦੇਖਣਾ ਨਹੀਂ ਚਾਹੁੰਦੀ?
ਦੇਖੋ ਜੀ, ਪਹਿਲੀ ਗੱਲ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਮੋਰਚੇ ਦੇ ਵਿੱਚ ਕਵਰੇਜ ਕਰ ਰਹੇ ਹੋ ਤੁਸੀਂ ਠੰਡ ਦੇ ਵਿੱਚ। ਬਾਕੀ ਬਾਈ ਜੀ ਪਤਾ ਗੱਲ ਆ ਕੀ ਹੈ ਵੀ ਪਹਿਲੀ ਗੱਲ ਤਾਂ ਆਪਣੀ ਪੰਜਾਬ ਸਰਕਾਰ, ਆਪਾਂ ਪੰਜਾਬ ਦੇ ਵਿੱਚ ਬੈਠੇ ਇੱਥੇ, ਉਹ ਹੀ ਨਹੀਂ ਆਪਾਂ ਸਾ ਸਾਥ ਦੇ ਰਹੇ ਆਪਣਾ ਕੇਂਦਰ ਸਰਕਾਰ ਨਾਲ, ਉਹਨਾਂ ਦੀ ਇੱਕੋ ਹੀ ਗੱਲ ਹੈ। ਦੂਜੀ ਗੱਲ ਇਹ ਹੈ ਵੀ ਆਪਣੇ ਜੋ ਜਥੇਬੰਦੀਆਂ ਆਪਾਂ ਨੂੰ ਦੂਜੀਆਂ ਹੈਗੀਆਂ ਉਹ ਪਾਸੇ ਹੈ। ਬਾਕੀ ਗੱਲਾਂ ਇਹ ਹੋ ਜਾਂਦੀਆਂ ਜੋ ਪਿੰਡਾਂ ਦੇ ਵਿੱਚ ਨਾ ਇਹ ਪ੍ਰਚਾਰ ਕੀਤਾ ਜਾ ਰਿਹਾ ਵੀ ਯਾਰ ਉਹ ਤਾਂ ਐਵੇਂ ਬੈਠੇ ਆ ਉੱਥੇ, ਉਹਨਾਂ ਦਾ ਕੋਈ ਨਹੀਂ ਗਾ, ਜਦੋਂ ਅਸੀਂ ਨਹੀਂ ਉੱਥੇ ਜਾ ਰਹੇ। ਇਹਨਾਂ ਚੀਜ਼ਾਂ ਦਾ ਮੋਰਚੇ 'ਤੇ ਪ੍ਰਭਾਵ ਬਹੁਤ ਪੈਂਦਾ ਜੀ।
ਪਰ ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਵੀ ਉੱਥੇ ਐਵੇਂ ਬੈਠੇ ਨੇ, ਉਹਨਾਂ ਨੂੰ ਤੁਸੀਂ ਕਹਿੰਦੇ ਨਹੀਂ ਵੀ ਇੱਕ ਦਿਨ ਆ ਕੇ ਸਾਡੇ ਬਰਾਬਰ ਬੈਠ ਕੇ ਤਾਂ ਦੇਖੋ?
ਬਹੁਤ ਬਥੇਰਾ ਆਖੀਦਾ ਜੀ ਉਹਨਾਂ ਨੂੰ, ਇੱਥੇ ਆਉਂਦੇ ਵੀ ਹੈ, ਫਿਰ ਉਹ ਜਾ ਕੇ ਹੁਣ ਫਰਕ ਪੈ ਰਿਹਾ, ਬਹੁਤ ਫਰਕ ਪੈ ਰਿਹਾ। ਤਿੰਨ ਚਾਰ ਦਿਨ ਹੋ ਗਏ ਉਹਨਾਂ ਦੇ ਬੰਦੇ ਆ ਰਹੇ ਆ ਇੱਥੇ।
ਜਥੇਬੰਦੀਆਂ ਦੀ ਗੱਲ ਕਰੀਏ, ਕਿਉਂਕਿ ਅਕਸਰ ਸਵਾਲ ਹੁੰਦਾ, ਅਕਸਰ ਇਹੀ ਗੱਲ ਹੁੰਦੀ ਆ ਕਿ ਏਕਾ ਤੇ ਸਬਰ ਦੋ ਚੀਜ਼ਾਂ ਜਦੋਂ ਮਿਲ ਜਾਂਦੀਆਂ ਤਾਂ ਵੱਡੇ ਵੱਡੇ ਅੰਦੋਲਨ ਜਿੱਤੇ ਜਾਂਦੇ ਆ। ਪਰ ਇੱਥੇ ਸਬਰ ਤਾਂ ਜ਼ਰੂਰ ਆ, ਏਕਾ ਨਜ਼ਰ ਨਹੀਂ ਆ ਰਿਹਾ। ਅਲੱਗ ਡਫਲੀ ਕਿਉਂ ਵਜਾਈ ਜਾ ਰਹੀ ਆ? ਅੱਜ ਜੋਗਿੰਦਰ ਸਿੰਘ ਉਗਰਾਹਾਂ ਨੇ ਟੋਹਾਣਾ 'ਚ ਇਕੱਠ ਕਰ ਲਿਆ।
ਦੇਖੋ ਜੀ, ਉਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਜਦੋਂ ਦਿੱਲੀ ਮੋਰਚਾ ਹੋਇਆ ਸੀਗਾ, ਉੱਥੇ ਡੱਲੇਵਾਲ ਸਾਹਿਬ ਨੇ ਕਿਹਾ ਸੀ ਵੀ ਆਪਾਂ ਦਸ ਪੰਦਰਾਂ ਦਿਨ ਹੋਰ ਬੈਠ ਜਾਓ, ਲਿਖਤੀ ਰੂਪ ਦੇ ਵਿੱਚ ਲੈ ਲਈਏ ਆਪਾਂ। ਇਹਨਾਂ ਨੇ ਉੱਥੇ ਡਫਲੀ, ਜਿਹੜਾ ਬੱਚਾ ਬੰਦਾ ਸੱਚਾ ਹੁੰਦਾ, ਹੁਣ ਬੰਦੇ ਬੰਦਾ ਸੱਚਾ ਡੱਲੇਵਾਲ ਸਾਹਿਬ, ਉਹ ਮਰਨ ਵਰਤ 'ਤੇ ਬੈਠੇ ਆ, ਕਿਸਾਨਾਂ ਕਿਸਾਨ ਉਹਨਾਂ ਦਾ ਵਧੀ ਜਾਂਦਾ ਇਕੱਠ, ਇੱਥੇ ਮੋਢੇ ਨਾਲ ਮੋਢਾ ਜੋੜ ਕੇ ਕਿਸਾਨ ਬੈਠੇ ਆ ਤੇ ਉਹ ਕਾਣੇ ਆ। ਉਹਨਾਂ ਨੇ ਸਿੱਧਾ ਹੀ ਆਪਾਂ ਨੂੰ ਪਤਾ ਪੈਸੇ ਲੈ ਕੇ ਉੱਥੋਂ ਮੋਰਚਾ ਚੱਕਿਆ, ਚੋਣਾਂ ਲੜਨੀਆਂ ਚਾਹੀਆਂ ਉਹਨਾਂ ਨੇ, ਚੋਣਾਂ ਦੇ ਵਿੱਚ ਉਹਨਾਂ ਦਾ ਪਤਾ ਹੀ ਕੀ ਹਸ਼ਰ ਹੋਇਆ। ਕੋਈ ਜਿਹੜੀਆਂ ਇਹ ਚੀਜ਼ਾਂ ਹੁੰਦੀਆਂ ਨੇ, ਜਿਹੜੀਆਂ ਕਿਸਾਨ ਜਥੇਬੰਦੀਆਂ ਹੁੰਦੀਆਂ, ਇਹ ਚੋਣਾਂ ਤਾਂ ਆਉਣਾ ਕੋਈ ਵੀ ਹੈ, ਕਹਿੰਦੇ ਸਿਆਸੀ ਨਹੀਂ, ਸਿਆਸੀ ਤਾਂ ਸਾਰੇ ਹੀ ਹੈ। ਹੁਣ ਕੋਈ ਗੈਰ ਸਿਆਸੀ ਨਹੀਂ ਰਹਿ ਗਿਆ ਜਥੇਬੰਦੀ ਦੇ, ਸਾਰੇ ਸਿਆਸੀ ਹੈ। ਉਹੀ ਇਹ ਕਾਰਨ ਹੈ ਆਪਣੇ ਮੋਰਚੇ ਦਾ ਨਾ, ਜਿਹੜਾ ਕਮਜ਼ੋਰ ਪੈਣ ਦਾ ਕਾਰਨ ਇਹੀ ਹੈ।
ਭਾਜੀ, ਇੱਕ ਗੱਲ ਹੋਰ ਆ, ਇੱਕ ਜਥੇਬੰਦੀ ਦਾ ਆਗੂ ਹੁੰਦਾ, ਲੀਡਰ ਹੁੰਦਾ, ਉਸ ਦੇ ਪਿੱਛੇ ਜਿਹੜੇ ਲੋਕ ਲੱਗਦੇ ਨੇ ਉਹ ਵੀ ਤਾਂ ਕਿਸਾਨ ਨੇ, ਉਹ ਵੀ ਤਾਂ ਜ਼ਮੀਨਾਂ ਵਾਲੇ ਨੇ, ਜ਼ਮੀਰਾਂ ਵਾਲੇ ਨੇ। ਉਹ ਲੋਕ ਨਹੀਂ ਕਿ ਜੇ ਜੋਗਿੰਦਰ ਉਗਰਾਹਾਂ ਨੂੰ ਕਹਿੰਦੇ ਹੋਣਗੇ ਕਿ ਭਾਈ ਡੱਲੇਵਾਲ ਤਾਂ ਮਰਨ ਵਰਤ ਤੇ ਬੈਠਾ, ਚਾਲੀ ਬਿਆਲੀ ਦਿਨ ਹੋ ਗਏ, ਉਧਰ ਨਾ ਚੱਲੀਏ ਆਪਾਂ? ਉਹਨਾਂ ਲੋਕਾਂ ਦਾ ਵੀ ਕਸੂਰ ਹੈਗਾ।
ਨਹੀਂ, ਮੇਰੀ ਗੱਲ ਰੱਖੋ ਜੀ, ਜਿਹੜੇ ਤਾਂ ਕਈ ਤਾਂ ਹੁਣ ਪਿੰਡਾਂ ਦੇ ਵਿੱਚ, ਪਿੰਡਾਂ ਦੇ ਲਾ ਲਓ ਜਿਹੜੇ ਵੱਡੇ ਹੁੰਦੇ ਆ, ਉਹਨਾਂ ਦੇ ਜਾਂ ਸੂਬਾ ਪ੍ਰਧਾਨ ਜਾਂ ਸੂਬਾ ਆਪਣੇ ਜ਼ਿਲ੍ਹਾ ਪ੍ਰਧਾਨ, ਸੌਰੀ ਬਲਾਕ ਪ੍ਰਧਾਨ, ਬਹੁਤ ਫਰਕ ਪਿਆ ਅੱਗੇ ਨਾਲੋਂ ਲੋਕਾਂ ਦਾ ਆ ਰਹੇ ਹੈ, ਕਿਉਂਕਿ ਹੌਲੀ ਹੌਲੀ ਜਿਵੇਂ ਜਿਵੇਂ ਉਹਨਾਂ ਨੂੰ ਪਤਾ ਲੱਗਦਾ ਜਾ ਰਿਹਾ ਨਾ ਵੀ ਇਹ, ਕਿਉਂਕਿ ਹਰੇਕ ਚੁੱਲ੍ਹੇ ਦੀ ਲੜਾਈ ਹੈ ਜੀ, ਇਹ ਹਰੇਕ ਵਰਗ ਦੀ ਲੜਾਈ ਹੈ। ਹੁਣ ਕਈ ਵਰਗ ਵੀ ਆਪਣੇ ਮਜ਼ਦੂਰ ਮਜ਼ਦੂਰਾਂ 'ਤੇ ਲਾਉਣੇ ਆਪਾਂ ਗੱਲ ਵੀ ਭਲਾ ਆਪਾਂ ਕੋਈ ਆਪਾਂ ਕਿਹੜਾ ਗਲਤ ਕਹਿਣਾ ਉਹਨਾਂ ਨੂੰ, ਵੀ ਉਹ ਸਾਡੇ ਹੀ ਸੀਗਾ ਕੋਈ ਪਿੰਡ, ਕਹਿੰਦਾ ਯਾਰ ਉੱਥੇ ਮੈਂ ਦਰੀਆਂ ਵਿਛਾ ਕੇ ਬਹਿ ਜਾਂਦੇ ਹਾਂ। ਮੈਂ ਕਿਹਾ ਯਾਰ ਮੈਂ ਤੈਨੂੰ ਦੋ ਚੀਜ਼ਾਂ ਪੜ੍ਹਾਉਣਾ ਹੈ, ਜਿਹੜਾ ਐਮ ਐਸ ਪੀ ਕਾਨੂੰਨ ਹੈ ਉਹਦੇ ਵਿੱਚ ਤੁਹਾਡੀ ਸੱਤ ਸੌ ਰੁਪਈਆ ਦਿਹਾੜੀ ਮੰਗ ਕੀਤੀ ਗਈ ਹੈ, ਦੂਜੇ ਕਾਨੂੰਨ ਦੇ ਵਿੱਚ ਨੱਬੇ ਦਿਨ ਤੁਹਾਨੂੰ ਕੰਮ ਨਹੀਂ ਮਿਲਦਾ ਨਰੇਗਾ ਦਾ, ਉਹਦੇ ਵਿੱਚ ਤਿੰਨ ਸੌ ਦਿਨ ਕੰਮ ਮੰਗਿਆ ਜਥੇਬੰਦੀਆਂ ਨੇ, ਉਹ ਤੁਹਾਡੀ ਲੜਾਈ ਨਹੀਂ ਗਈ ਹੈਂ। ਫਿਰ ਚੁੱਪ ਕਰ ਗਏ। ਤੇ ਉਹ ਇੱਥੇ ਆਉਣਾ ਆਉਣਾ ਤਾਂ ਉਹਨਾਂ ਨੇ ਕਿਹੜਾ ਹੀ, ਹੁਣ ਆਪਾਂ ਨੂੰ ਪਤਾ ਹੀ ਹੈ ਵੀ ਇਹ ਆਪਾਂ ਤਾਂ ਕਹਿੰਦੇ ਬਹੁਤ ਮੰਦਭਾਗਾ ਹੀ ਜਿਹੜੇ ਇਹ ਬਿਆਨ ਦਿੰਦੇ ਆ ਨਾ, ਇਹ ਗੱਲਾਂ ਕਰਦੇ ਆ ਪਿੰਡਾਂ ਦੇ ਵਿੱਚ, ਇਹ ਮੰਦਭਾਗਾ ਹੈ ਕਿਸਾਨ।
ਇੱਕ ਗੱਲ ਹੋਰ ਆ ਜਿਹੜੀ ਇਹ ਆਪਾਂ ਕਈ ਲੋਕਾਂ ਦੀ ਧਾਰਨਾ ਇਹ ਬਣ ਗਈ ਕਿ ਇਕੱਲਾ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਹੋਊਗੀ, ਜਿਹੜੇ ਸ਼ਹੀਦ ਕਿਸਾਨ ਹੋਏ ਉਹਨਾਂ ਨੂੰ ਮੁਆਵਜ਼ਾ ਦੇਣ ਦੀ ਮੰਗ ਹੋਊ, ਲਖੀਮਪੁਰ ਖੀਰੀ ਦੀ ਮੰਗ ਹੋਊ ਜਾਂ ਸ਼ੁਭਕਰਨ ਸ਼ਹੀਦ ਹੋਇਆ ਉਸ ਦੀ ਮੰਗ, ਪਰ ਇਹ ਲੋਕ ਇਹ ਨਹੀਂ ਸੋਚਦੇ ਕਿ ਨਾਲ ਉਹ ਮੰਗਾਂ ਵੀ ਨੇ ਜਿਹੜੀਆਂ ਬਿਜਲੀ ਪ੍ਰਾਈਵੇਟ ਕਰਨ ਦੀ ਗੱਲ ਆ ਵੀ ਉਹਨੂੰ ਪ੍ਰਾਈਵੇਟ ਨਾ ਕੀਤਾ ਜਾਵੇ। ਤਾਂ ਬਿਜਲੀ ਤਾਂ ਹਰ ਘਰ ਦੇ ਵਿੱਚ ਆ, ਜੇ ਕੋਈ ਕਿਸਾਨ ਨਹੀਂ ਵੀ ਹੈਗਾ ਉਹਦੇ ਘਰ ਦੇ ਵਿੱਚ ਵੀ ਬਿਜਲੀ ਆ।
ਹਾਂਜੀ, ਬਿਲਕੁਲ ਬਿਲਕੁਲ ਜੀ, ਇਹੀ ਤਾਂ ਗੱਲ ਹੈ ਨਾ ਜੀ। ਜਿਹੜੇ ਹੁਣ ਮੈਂ ਇਹ ਦੇਖਿਆ ਨਾ ਜੀ, ਕਈਆਂ ਆਪਣੇ ਕਿਸਾਨ ਜਿਹੜੇ ਛੋਟੇ ਕਿਸਾਨ ਆਪਣੇ ਧਰਨਿਆਂ ਦੇ ਵਿੱਚ ਆਉਂਦੇ ਆ, ਇੱਥੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ, ਕਿਉਂਕਿ ਜਿਹੜੇ ਆਹ ਕਾਨੂੰਨ ਹੈ, ਕਾਨੂੰਨਾਂ ਦੇ ਵਿੱਚ ਇਹੀ ਸਾਨੂੰ ਵੀ ਸਿੱਖਣ ਨੂੰ ਮਿਲਦਾ ਇਹ ਜਦੋਂ ਜਾਂਦੇ ਆ ਵੀ ਐਮ ਐਸ ਪੀ ਦੇ ਵਿੱਚ ਕੀ ਹੈ, ਡਬਲਯੂ ਟੀ ਓ ਦੇ ਵਿੱਚ ਕੀ ਹੈ, ਵਰਲਡ ਬੈਂਕ ਦੇ ਵਿੱਚ ਕੀ ਹੈ। ਹੈਂ ਜੀ, ਜਿਹੜੇ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੀ ਨਹੀਂ, ਐਵੇਂ ਧਰਨੇ ਲਾ ਲੈਂਦੇ ਤੁਸੀਂ, ਐਵੇਂ ਕਰ ਲੈਣ। ਜਦੋਂ ਉਹਨਾਂ ਨੂੰ ਦੱਸੀਦਾ ਵੀ ਤੁਹਾਡੇ ਤਿੰਨ ਸੌ ਦਿਨ ਦੀ ਮੰਗ ਆ ਉੱਥੇ। ਬਾਕੀ ਦਾ ਥੋੜਾ ਭੱਤਾ ਜਿਹੜਾ ਤੁਸੀਂ ਰੋਟੀ ਖਾਂਦੇ, ਚਾਹ ਪੀਂਦੇ ਆ, ਉਹ ਵੀ ਸਰਕਾਰ ਜਥੇਬੰਦੀਆਂ ਮੰਗ ਕਰ ਰਹੀਆਂ ਅੱਡ, ਤੇ ਸੱਤ ਸੌ ਰੁਪਈਆ ਤੁਹਾਡੀ ਦਿਹਾੜੀ ਮੰਗ ਕਰ ਰਹੀਆਂ। ਬਾਕੀ ਰਹੀ ਜਿਹੜੀਆਂ ਹੁਣ ਇਹ ਦੂਜੀਆਂ ਹੋ ਗਈਆਂ, ਅੱਜ ਟੋਹਾਣੇ ਉਹਨਾਂ ਨੇ ਇਕੱਠ ਕੀਤਾ, ਇਹ ਬਹੁਤ ਹੀ ਮੰਦਭਾਗਾ ਜੀ। ਮੈਂ ਇਹਨੂੰ ਕਰੜੇ ਸ਼ਬਦਾਂ 'ਚ ਅਸੀਂ ਨਿਖੇਧੀ ਕਰਦੇ ਹਾਂ ਚੀਜ਼ ਦੀ, ਕਿਉਂਕਿ ਉਹਨਾਂ ਨੇ ਗਲਤ ਕੀਤਾ ਬਹੁਤ ਜ਼ਿਆਦਾ।
ਬਾਈ ਜੀ, ਤੁਹਾਡਾ ਕੀ ਨਾਮ ਆ, ਕਿਹੜਾ ਪਿੰਡ ਆ?
ਮੇਰਾ ਨਾਮ ਗੁਰਪਿਆਰ ਆ ਜੀ, ਨਿਆਮੀ ਵਾਲਾ, ਬਹਿਬਲ ਖੁਰਦ ਪਿੰਡ।
ਕਿੰਨੇ ਦਿਨ ਹੋ ਗਏ ਇੱਥੇ ਮੋਰਚੇ 'ਚ ਬੈਠੇ? ਕਿਉਂਕਿ ਤੇਰਾਂ ਫਰਵਰੀ ਤੋਂ ਮੋਰਚਾ ਲੱਗਿਆ, ਤੁਹਾਨੂੰ ਕਿੰਨੇ ਦਿਨ ਹੋ ਗਏ? ਕਿਸ ਤਰੀਕੇ ਨਾਲ ਰੂਟੀਨ ਚੱਲ ਰਹੀ ਆ, ਬਦਲ ਰਹੇ ਨੇ ਬੰਦੇ, ਆਉਂਦੀ ਆਣੀ ਜਾਣੀ ਰਹਿ ਰਹੀ ਆ, ਕਿਵੇਂ ਸਾਰਾ ਸਿਸਟਮ ਚੱਲ ਰਿਹਾ?
ਸਿਸਟਮ ਤਾਂ ਠੀਕ ਚੱਲ ਰਿਹਾ ਜੀ, ਸਾਰੇ ਆਪਦਾ ਹੱਕ ਆਉਣ ਦਾ ਧਰਨੇ 'ਚ ਫੇਰ ਹੀ ਆਪਣਾ ਕਾ ਏਕਾ ਦਿਸੂਗਾ, ਫੇਰ ਹੀ ਆਪਾਂ ਨੂੰ ਵੇਖ ਕੇ ਕੋਈ ਹੋਰ ਵੀ ਭੈਣ ਭਰਾ ਆਊਗਾ ਵੀ ਆਪਣਾ ਆਉਣ ਦਾ ਹੱਕ ਆ ਸਾਰਿਆਂ ਦਾ ਇੱਥੇ। ਆਪਾਂ ਨੂੰ ਹੋ ਗਏ ਪੰਜ ਸੱਤ ਦਿਨ ਹੋ ਗਏ ਆਇਆਂ ਨੂੰ ਇੱਥੇ ਜੀ।
ਜੀ ਬਾਬਾ ਜੀ, ਤੁਹਾਡਾ ਕੀ ਨਾਮ ਹੈ ਜੀ?
ਆਪਣਾ ਨਾਂ ਗੁਰਮੇਲ ਸਿੰਘ।
ਬਾਬਾ ਜੀ, ਕੀ ਕਦੇ ਸੋਚਿਆ ਸੀ ਇੰਨੀ ਉਮਰ ਹੋ ਗਈ ਤੁਹਾਡੀ ਕਿ ਇਸ ਤਰੀਕੇ ਨਾਲ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਮਨਵਾਉਣ ਦੇ ਲਈ ਸਰਕਾਰ ਦੇ ਨਾਲ ਮੱਥਾ ਲਾਉਣਾ ਪਊਗਾ, ਸਾਨੂੰ ਸੜਕਾਂ ਦੇ ਉੱਤੇ ਬੈਠਣਾ ਪਊਗਾ, ਰਾਤਾਂ ਨੂੰ ਧੂਣੀਆਂ ਬਾਲ ਕੇ ਇੱਥੇ ਬੈਠਦੇ ਹਾਂ ਸਾਰੀ ਰਾਤ? ਕਦੇ ਸੋਚਿਆ ਸੀ ਤੁਸੀਂ ਕਿ ਇਸ ਤਰੀਕੇ ਨਾਲ ਸਰਕਾਰਾਂ ਸਾਡੇ ਨਾਲ ਮਤਰੇਈ ਮਾਂ ਜਿਹਾ ਸਲੂਕ ਕਰਨਗੀਆਂ?
ਨਾ ਜੀ, ਕਦੇ ਨਹੀਂ ਸੋਚਿਆ ਦੀ। ਇੰਨੀ ਸੱਤਰ ਸਾਲ ਦੀ ਉਮਰ ਹੋ ਗਈ, ਅੱਜ ਤੱਕ ਇਹ ਹਾਲ ਨਹੀਂ ਕਦੇ ਦੇਖਿਆ ਦੀ। ਸਰਕਾਰਾਂ ਬਥੇਰੀਆਂ ਆਈਆਂ, ਮਨਮੋਹਨ ਸਿੰਘ ਦੀ ਵੀ ਸਰਕਾਰ ਆਈ, ਹੋਰ ਵੀ ਆਈ, ਸਰਕਾਰਾਂ ਬਥੇਰੀਆਂ, ਇਹ ਕਾਨੂੰਨ ਨਹੀਂ ਦੇਖੇ ਦੀ ਵੀ ਜਿਹੜੇ ਮੋਦੀ ਨੇ ਕਰਤੇ ਹੈਂ, ਵੀ ਬਹੁਤ ਮੰਦਭਾਗੀ ਘਟਨਾ ਇਹ ਜਿਹੜੀ ਲੋਕਾਂ 'ਤੇ ਅੱਤਿਆਚਾਰ ਕਰ ਰਹੀ ਹੈ। ਇਹ ਮੋਦੀ ਸਾਰਾ ਇੱਕ ਉਹ ਚਾਹੁੰਦਾ ਹੈ ਵੀ ਸਾਰਾ ਇਹਨਾਂ ਨੂੰ ਘਰ ਘਰਾਣਿਆਂ ਨੂੰ ਉਹ ਉਹਨਾਂ ਦੀ ਬਣਾ ਬੈਠਾ ਇਹ।
ਪਰ ਇੰਨਾ ਵਿਰੋਧ ਹੁੰਦਾ, ਇੰਨੇ ਅੰਦੋਲਨ ਚੱਲੇ, ਪਹਿਲਾਂ ਵੀ ਤੇਰਾਂ ਮਹੀਨੇ ਬੈਠੇ ਰਹੇ, ਫਿਰ ਮੋਦੀ ਦੀ ਸਰਕਾਰ ਆ ਜਾਂਦੀ ਆ, ਉਹਦਾ ਕਾਰਨ ਕੀ ਮੰਨਦੇ ਹੋ?
ਉਹਦਾ ਕਾਰਨ ਇਹ ਹੈ ਜੀ, ਜਿਹੜੀਆਂ ਆਹ ਮਸ਼ੀਨਾਂ ਦੇ ਵੋਟਾਂ ਪਵਾਉਂਦੇ ਨੇ, ਉਹ ਮਸ਼ੀਨਾਂ ਦੇ ਵੋਟਾਂ ਪੈਂਦੀਆਂ, ਉਹ ਸਾਰਾ ਆਪਦੇ ਇੱਕ ਵੋਟ ਦੂਜੀ ਨੂੰ ਪਊ, ਚਾਰ ਇਹਨਾਂ ਨੂੰ ਪੈਣਗੀਆਂ। ਉਸ ਕਰਕੇ ਇਹ ਜਿੱਤਦਾ। ਜੋ ਦੂਜੇ ਲੋਟ ਵੋਟਾਂ ਪੈਣ, ਇਹ ਆਉਂਦੇ ਨਹੀਂ, ਮੂਹਰੇ ਨਹੀਂ ਆਉਂਦਾ। ਵੋਟਾਂ ਹੇਰਾ ਫੇਰੀ ਨਾਲ ਜਿੱਤਦੇ ਨੇ ਇਹ। ਹੈਂ, ਜਿਹੜਾ ਅੱਜ ਆਹ ਉਗਰਾਹਾਂ ਨੇ ਇਕੱਠ ਕਰਿਆ, ਉੱਥੇ ਟੋਹਾਣੇ ਇਕੱਠ ਹੋਇਆ, ਇਹ ਵੀ ਇਹਨਾਂ ਨੇ ਜਾਣ ਬੁੱਝ ਕੇ ਜਥੇਬੰਦੀਆਂ ਨੇ।
ਇਹ ਚਾਲ ਲੱਗਦੀ ਆ ਤੁਹਾਨੂੰ, ਸਾਜ਼ਿਸ਼ਾਂ ਲੱਗਦੀਆਂ?
ਇਹ ਸਾਰੀ ਚਾਲ ਹੈ ਜੀ ਸਾਰੀਆਂ ਜਥੇਬੰਦੀਆਂ ਦੀਆਂ। ਜਦੋਂ ਉੱਥੋਂ ਉੱਠ ਕੇ ਆਏ ਨੇ, ਇਹਨਾਂ ਨੂੰ ਐਂ ਦੀ ਵੀ ਗ੍ਰਾਂਟ ਐਂ ਦੀ ਇਹਦਾ ਵੋਟਾਂ 'ਚ ਖੜਾ ਨਹੀਂ ਹੁੰਦਾ। ਦੂਜਿਆਂ ਨੂੰ ਐਂ ਦੀ ਵੀ ਆਪਾਂ ਭਾਈ ਛੇਤੀ ਜਾ ਕੇ ਐਮ ਐਲ ਏ ਬਣੀਏ, ਪ੍ਰਧਾਨ ਮੰਤਰੀ ਆ, ਮੁੱਖ ਮੰਤਰੀ ਬਣ ਜਾਈਏ।
ਐਮਐਲਏ
ਇਹਨਾਂ ਦੀ ਸਾਰਿਆਂ ਦੀ, ਰਾਜੇਵਾਲ ਵਰਗਿਆਂ ਦੀ ਸਾਰਿਆਂ ਦੀ ਉਹ ਹੋ ਗਈ।
ਯਾਨੀ ਕਿ ਵੱਡੇ ਸੁਪਨੇ ਦੇਖ ਲਏ ਸੀ ਮੁੰਗੇਰੀ ਲਾਲ ਕੇ ਹਸੀਨ ਸੁਪਨੇ, ਉਹ ਗੱਲ ਗੱਲ ਹੋ ਗਈ।
ਉਦੋਂ ਉਦੋਂ ਕਿਹਾ ਦੀ ਡੱਲਾ ਸਾਹਿਬ ਨੇ ਵੀ ਵੀਹ ਦਿਨ ਹੋਰ ਬਹਿ ਜਾਓ ਭਾਈ, ਆਪਾਂ ਲੈ ਕੇ ਚੱਲਾਂਗੇ। ਕਹਿੰਦੇ ਹਾਥੀ ਦਾ ਲੰਘ ਗਿਆ, ਪੂੰਛ ਪੂੰਛ ਰਹਿ ਗਈ, ਵੀ ਲੈ ਲਾਂਗੇ ਆਪਾਂ। ਉਹ ਪੂੰਛ ਤੋਂ ਵੱਡਾ ਹਾਥੀ ਬਣ ਗਿਆ।
ਪਰ ਇਹ ਇਹ ਮੰਗ ਤਾਂ ਉਹਨਾਂ ਦੀ ਵੀ ਆ, ਫਿਰ ਉਹ ਕਿਉਂ ਨਹੀਂ ਕਿਉਂ ਨਹੀਂ ਉਹ ਸਾਥ ਦੇ ਰਹੇ ਹੈਗੇ?
ਉਹਨਾਂ ਨੂੰ ਆਏ ਵੀ ਸਾਨੂੰ ਤਾਂ ਕਿਹਾ ਨਹੀਂ, ਵੀ ਇਹਦਾ ਮੰਗ ਤਾਂ ਸਾਰਿਆਂ ਦੀ ਆ, ਕਹਿਣਾ ਕਿਹਨੂੰ ਹੈ ਵੀ ਆਓ ਤੁਸੀਂ। ਇਹ ਆਪੋ ਆਪਦੀ ਉਹ ਵਿਕੇ ਹੋਏ ਨੇ ਦੂਜੀਆਂ ਪਾਰਟੀਆਂ, ਕਿਉਂ ਪੈਸੇ ਲੈ ਕੇ ਤਾਂ ਉੱਥੋਂ ਆਏ ਤੇ ਇਹ ਪੈਸੇ ਲੈ ਕੇ ਜੇ ਹੁਣ ਆਉਂਦੇ ਤਾਂ ਕੋਈ ਗੱਲ ਤਾਂ ਕਰਦੇ ਨਹੀਂ ਇਹ।
ਨਹੀਂ ਉਰੇ ਸਾਥ ਦੇਣ।
ਕੀ ਲੱਗਦਾ
ਅਸੀਂ ਆਪਣੇ ਪਿੰਡ ਚੋਂ ਉੱਥੋਂ ਦੇ ਉੱਠ ਕੇ ਆਏ ਆ, ਚਾਲੀ ਬੰਦੇ ਆਏ ਆ ਅੱਜ। ਪਹਿਲਾਂ ਦੂਜੀ ਪਾਰਟੀਆਂ ਨੂੰ ਸਾਥ ਦਿੰਦੇ ਤੇ ਉਹਨਾਂ ਨੂੰ ਛੱਡ ਕੇ ਅੱਜ ਦੋ ਟਰਾਲੀਆਂ ਲੈ ਕੇ ਆਏ ਅਸੀਂ।
ਲੱਗਦਾ ਕੀ ਆ ਤੁਹਾਡੇ ਮੁਤਾਬਕ ਰੂਪਰੇਖਾ ਕਿੱਧਰ ਨੂੰ ਜਾ ਰਿਹਾ ਅੰਦੋਲਨ? ਕੀ ਲੱਗਦਾ ਕਦੋਂ ਤੱਕ ਕੋਈ ਮਸਲੇ ਦਾ ਹੱਲ ਨਿਕਲੇਗਾ?
ਮਸਲੇ ਦਾ ਹੱਲ ਨਿਕਲੂ ਜੀ ਲਾਜ਼ਮੀ। ਜਦੋਂ ਕਿਸਾਨ ਬਹਿ ਗਏ, ਕਿਸਾਨਾਂ ਮੂਹਰੇ ਕੋਈ ਤਾਕਤ ਨਹੀਂ ਹੈਗੀ ਗੌਰਮੈਂਟ ਦੀ। ਪਹਿਲਾਂ ਵੀ ਦਿੱਲੀ ਸਾਰੇ ਪੰਜਾਬ ਨਹੀਂ ਲਾ ਲੈ ਵੀ ਸ਼ਹੀਦੀਆਂ ਆਪਣੇ ਪੰਜਾਬ ਨੇ ਊਧਮ ਸਿੰਘ, ਕਰਤਾਰ ਸਰਾਭਾ ਲਾ ਲੈ ਵੀ ਉਹਨਾਂ ਨੇ ਸ਼ਹੀਦੀਆਂ ਪਾਈਆਂ ਨੇ। ਲੰਡਨ 'ਚ ਜਾ ਕੇ ਅਡਵਾਇਰ ਮਾਰਿਆ ਦੀ ਉੱਥੇ।
ਬਿਲਕੁਲ ਬਿਲਕੁਲ। ਤਾਂ ਮੈਂ ਕਹੂੰਗਾ ਇੱਕ ਵਾਰ ਤਸਵੀਰ ਦਿਖਾਣ, ਬਹੁਤ ਸੋਹਣੀ ਤਸਵੀਰ ਆ। ਜਿਹੜੇ ਕੰਟੇਨਰ ਹੁੰਦੇ ਨੇ ਉਹ ਜਿਹੜੇ ਸੜਕਾਂ ਦੇ ਉੱਤੇ ਹੁਣ ਘਰ ਬਣਾ ਲਏ ਗਏ ਨੇ ਪੱਕੇ ਤੌਰ ਦੇ ਉੱਤੇ। ਤਾਂ ਦੇਸ਼ ਦਾ ਅੰਨਦਾਤਾ ਆ, ਅੰਨ ਉਗਾਉਂਦਾ, ਪੂਰੇ ਦੇਸ਼ ਦਾ ਢਿੱਡ ਭਰਦਾ, ਪਰ ਦੂਜੇ ਪਾਸੇ ਬੜਾ ਦੁੱਖ ਆਉਂਦਾ, ਬੜਾ ਸੀਨੇ ਦੇ ਵਿੱਚ ਚੀਸ ਪੈਂਦੀ ਹੈ ਜਦੋਂ ਅਜਿਹੀਆਂ ਤਸਵੀਰਾਂ ਦੇਖਦੇ ਹਾਂ ਕਿ ਦੂਜਿਆਂ ਦਾ ਢਿੱਡ ਭਰਨ ਵਾਲਾ ਅੰਨਦਾਤਾ ਅੱਜ ਖੁਦ ਭੁੱਖਾ ਸੌਣ ਨੂੰ ਮਜਬੂਰ ਹੋ ਰਿਹਾ। ਜਗਜੀਤ ਸਿੰਘ ਡੱਲੇਵਾਲ ਦੀ ਜੇਕਰ ਗੱਲ ਕਰੀਏ ਤਾਂ ਕਈ ਦਿਨਾਂ ਤੋਂ, ਇੱਕ ਮਹੀਨੇ ਤੋਂ ਉੱਪਰ ਸਵਾ ਮਹੀਨਾ ਹੋ ਚੁੱਕਿਆ, ਸਵਾ ਮਹੀਨੇ ਤੋਂ ਜਿਹੜਾ ਇਸ ਤਰੀਕੇ ਦੇ ਨਾਲ ਭੁੱਖਾ ਸੌਣ ਨੂੰ ਮਜਬੂਰ ਹੋਇਆ। ਕੋਈ ਆਪਣੀ ਲੜਾਈ ਨਹੀਂ ਹੈ, ਕੋਈ ਆਪਣੇ ਪਰਿਵਾਰ ਦੀ ਲੜਾਈ ਨਹੀਂ ਹੈ, ਬਲਕਿ ਪੂਰੇ ਦੇਸ਼ ਦੀ ਲੜਾਈ ਆ, ਪੂਰੇ ਕਿਸਾਨਾਂ ਦੀ ਲੜਾਈ ਹੈ ਇਹ, ਹਰ ਇੱਕ ਇਨਸਾਨ ਦੀ ਲੜਾਈ ਹੈ ਇਹ। ਪਰ ਲੋਕ ਹਲੇ ਵੀ ਜਿਹੜੇ ਨੇ ਇਹ ਸੋਚ ਨਹੀਂ ਰਹੇ ਕਿ ਸਾਡੇ ਲਈ ਭੁੱਖਾ ਬੈਠਾ ਜਗਜੀਤ ਸਿੰਘ ਡੱਲੇਵਾਲ, ਸਾਡੇ ਲਈ ਲੜਾਈ ਲੜ ਰਹੇ ਨੇ ਜਗਜੀਤ ਸਿੰਘ ਡੱਲੇਵਾਲ। ਆਜੋ ਬਾਬਾ ਜੀ ਗੱਲਬਾਤ ਕਰਦੇ ਹਾਂ। ਤਾਂ ਲਗਾਤਾਰ ਇਹ ਸੋਚਣ ਦੀ ਗੱਲ ਆ, ਵਿਚਾਰਨ ਦੀ ਗੱਲ ਆ ਕਿ ਆਖਰ ਸਾਡੇ ਲਈ ਲੜਾਈ ਲੜ ਰਹੇ ਨੇ, ਪਰ ਫਿਰ ਵੀ ਅੰਦੋਲਨਾਂ ਦੇ ਵਿੱਚ ਬੁਲਾਉਣ ਦੇ ਲਈ ਹੋਕੇ ਦੇਣੇ ਪੈਂਦੇ ਨੇ, ਪਰ ਆਪ ਨਹੀਂ ਉੱਠ ਕੇ ਆਉਂਦੇ। ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ ਕੀ ਨਾਮ ਆ, ਕਿੱਥੋਂ ਆ, ਕਿਹੜੀ ਜਥੇਬੰਦੀ ਆ?
ਮੇਰਾ ਨਾਮ ਬਲਵਿੰਦਰ ਸਿੰਘ ਪੱਪੂ ਪ੍ਰਧਾਨ ਆਂਦਾ ਜੀ ਮੈਨੂੰ, ਪਿੰਡ ਮੇਰਾ ਰੋਡੇ ਹੈ ਤੇ ਭਾਰਤੀ ਕਿਸਾਨ ਯੂਨੀਅਨ ਖੋਸੇ ਨਾਲ ਮੇਰੇ ਸੰਬੰਧ ਹੈ।
ਬਾਬਾ ਜੀ ਮੈਂ ਗੱਲ ਕਰ ਰਿਹਾ ਸੀ ਕਿ ਇੱਕ ਅੰਨਦਾਤਾ ਖੁਦ ਭੁੱਖਾ ਬੈਠਾ ਆ, ਸਵਾ ਮਹੀਨਾ ਹੋ ਗਿਆ, ਫਿਰ ਵੀ ਹੋਕਾ ਦੇਣਾ ਪੈ ਰਿਹਾ ਕਿ ਤੁਸੀਂ ਆਓ, ਉੱਠ ਕੇ ਅੰਦੋਲਨਾਂ ਦੇ ਵਿੱਚ ਆਓ। ਲੋਕਾਂ ਦੇ ਵਿੱਚ ਸਮਝ ਖਤਮ ਹੋ ਗਈ, ਕਿਉਂ ਨਹੀਂ ਲੋਕ ਆਉਣਾ ਚਾਹੁੰਦੇ? ਕਿਉਂਕਿ ਲੜਾਈ ਤਾਂ ਸਾਰਿਆਂ ਦੀ ਆ। ਤੇ ਬਾਕੀ ਜਥੇਬੰਦੀਆਂ ਦੀ ਜੇਕਰ ਗੱਲ ਕਰੀਏ ਖਾਸ ਤੌਰ ਤੇ ਉਹ ਆਪਣੀ ਵੱਖਰੀ ਡਫਲੀ ਵਜਾ ਰਹੇ ਨੇ।
ਨਹੀਂ ਖੈਰ ਹੁਣ ਤਾਂ ਇਸ ਮਹਾਂ ਪੰਚਾਇਤ 'ਚ ਲੋਕੀ ਬਹੁਤ ਆ ਗਏ, ਆਪਦੀ ਆਪ ਹੀ ਆਏ ਹੈ। ਪਰ ਜਿਹੜਾ ਇਹ ਖੁੰਡੇ ਵਾਲਾ ਰੁਲਦੂ ਮਾਨ ਹੈ, ਉਹ ਬਹੁਤ ਬਕਵਾਸ ਕਰ ਰਿਹਾ, ਉਹ ਬਕਵਾਸ ਬਹੁਤ ਮਾੜਾ ਕਰ ਰਿਹਾ। ਇੱਕ ਉਗਰਾਹਾਂ, ਉਹਨਾਂ ਨੂੰ ਇਹ ਪੁੱਛੇ ਵੀ ਜਿੱਦੇ ਤੁਸੀਂ ਲੋਕਾਂ ਨੂੰ ਕਹਿੰਦੇ ਸੀ ਮਰੀਆਂ ਜ਼ਮੀਰਾਂ ਵਾਲੇ ਘਰੇ ਐ, ਅੱਜ ਤੁਹਾਡੀਆਂ ਜ਼ਮੀਰਾਂ ਜਾਗਦੀਆਂ ਉਹਨਾਂ ਜਥੇਬੰਦੀਆਂ ਦੀਆਂ। ਇਹ ਜਥੇਬੰਦੀਆਂ ਦਾ ਅੰਦੋਲਨ ਲੜੀ ਜਾਂਦੇ ਆ, ਨਾਲੇ ਭੁੱਖ ਹੜਤਾਲ ਤੇ ਬੈਠੇ ਆ, ਉਹ ਘੱਟ ਤੋਂ ਘੱਟ ਘਰੋਂ ਵੀ ਨਹੀਂ ਤੁਰ ਸਕਦੇ। ਜੇ ਅੱਜ ਇਹਨਾਂ ਨੇ ਇੱਧਰ ਰੱਖਿਆ ਤਾਂ ਉਹਨਾਂ ਨੇ ਰਾਜਸਥਾਨ 'ਚ ਰੱਖ ਲਿਆ, ਹਰਿਆਣੇ 'ਚ ਰੱਖ ਹਰਿਆਣਾ 'ਚ ਰੱਖ ਲਿਆ। ਹਾਂ, ਤੇ ਉਹਨਾਂ ਨੇ ਇਹ ਘੱਟ ਤੋਂ ਘੱਟ ਇਹ ਤਾਂ ਇਹ ਤਾਂ ਸੋਚਦੇ ਵੀ ਉਹਦੇ ਦਾ ਹੀ ਮਰੀਆਂ ਜ਼ਮੀਰਾਂ ਵਾਲੇ ਲੋਕਾਂ ਨੂੰ ਆਂਦੇ ਸੀ, ਅੱਜ ਕੀ ਉਹਨਾਂ ਦੀਆਂ ਜ਼ਮੀਰਾਂ ਜਾਗਦੀਆਂ? ਜਦੋਂ ਇਹ ਇਹ ਭੁੱਖ ਹੜਤਾਲ ਤੇ ਬੈਠਾ, ਪਹਿਲੀ ਗੱਲ ਤਾਂ ਉਹਨਾਂ ਦਾ ਬਿਨਾਂ ਆਖਣ ਤੋਂ ਹੀ ਸਹਿਯੋਗ ਦੇਣਾ ਹੱਕ ਸੀ ਜਦੋਂ ਇਹ ਭੁੱਖ ਹੜਤਾਲ ਤੇ ਸੀ। ਆਪਣਾ ਕਿਸਾਨ ਦੋਸਤ ਹੈ, ਕਿਸਾਨ ਭਰਾ ਹੈ, ਜੇ ਆਪਾਂ ਕਿਸਾਨਾਂ ਦੇ ਨਾਲ ਉਹ ਕਿਸਾਨਾਂ ਦੇ ਨਾਲ ਹਮਦਰਦੀ ਰੱਖਦੇ ਆ ਤਾਂ ਉਹ ਆਉਣ।
ਜੇ ਉਹਨਾਂ ਨੇ ਇੱਕ ਟਕਵਾਂਜੀ ਰੱਖਿਆ ਸੀ ਵੀ ਅਸੀਂ ਕਿਸਾਨ ਜਥੇਬੰਦੀਆਂ ਦੇ ਨਾਂ ਤੇ ਲੋਕਾਂ ਨੂੰ ਵੇਚਣਾ ਹੈ ਜਾਂ ਅਸੀਂ ਲੋਕਾਂ ਨੂੰ ਗੁੰਮਰਾਹ ਕਰਨਾ ਹੈ, ਉਹਨਾਂ ਦਾ ਕੋਈ ਕਿਸਾਨਾਂ ਨਾਲ ਸੰਬੰਧ ਨਹੀਂ, ਕੋਈ ਮੋਹ ਨਹੀਂ, ਕੋਈ ਪਿਆਰ ਨਹੀਂ, ਤੇ ਫਿਰ ਤਾਂ ਉਹ ਬੈਠੇ ਰਹਿਣ। ਜੇ ਉਹਨਾਂ ਦਾ ਕਿਸਾਨਾਂ ਦੇ ਨਾਲ ਮੋਹ ਪਿਆਰ ਹੈ ਤਾਂ ਉਹ ਮਗਰ ਆਉਣ।
ਰੁਲਦੂ ਮਾਨਸਾ ਦੀ ਗੱਲ ਕਰੀਏ, ਉਹ ਕਹਿੰਦਾ ਸਾਨੂੰ ਕਿਹੜਾ ਪੁੱਛ ਕੇ ਬੈਠੇ ਡੱਲੇਵਾਲ, ਕਹਿੰਦੇ ਜੇ ਸਾਨੂੰ ਪੁੱਛ ਕੇ ਬੈਠਦੇ ਸੀ ਤਾਂ ਬੈਠਣ ਹੀ ਨਹੀਂ ਦੇਣਾ ਸੀ।
ਹਾਂ, ਰੁਲਦੂ ਮਾਨ ਇਹ ਕਹਿ ਰਿਹਾ, ਰੁਲਦੂ ਮਾਨ ਵੀ ਸਾਨੂੰ ਕਿਹੜਾ ਪੁੱਛ ਕੇ ਬੈਠਾ ਵੀ ਨਹੀਂ ਬਹਿਣ ਦੇਣਾ ਸੀ। ਜੇ ਅੱਗੇ ਕਿਹੜਾ ਸਾਨੂੰ ਕਿਸ ਲੋਕਾਂ ਨੂੰ ਪੁੱਛ ਕੇ ਬੈਠੇ ਸੀ ਉਹ, ਮਗਰ ਲੋਕੀ ਤਾਂ ਜਾ ਹੀ ਵੜੇ ਸੀ ਨਾ। ਤੇ ਜੇ ਇਹ ਰੁਲਦੂ ਮਾਨ ਨਹੀਂ ਪੁੱਛ ਕੇ ਬੈਠਾ ਤੇ ਬਕਵਾਸ ਤਾਂ ਨਾ ਕਰੇ, ਬਕਵਾਸ ਤਾਂ ਨਾ ਕਰੇ। ਜਾਂ ਡੱਲੇਵਾਲ ਵੀ ਹੈ, ਡੱਲੇਵਾਲ ਸਾਹਿਬ ਉਹਨਾਂ ਤੋਂ ਨਹੀਂ ਪੁੱਛ ਕੇ ਬੈਠੇ, ਇਹ ਗੱਲ ਇਹ ਜ਼ਰੂਰ ਕਹਿ ਰਹੇ ਸੀ ਕਿ ਆਪਾਂ ਇੱਕ ਥਾਂ ਹੋ ਜਾਓ, ਇੱਕ ਥਾਂ ਹੋ ਜਾਓ। ਹੁਣ ਵੀ ਭੰਗੇਰ ਨੇ ਉਹਨਾਂ ਨੇ ਕਿੰਨੀਆਂ ਮੀਟਿੰਗਾਂ ਕੀਤੀਆਂ ਵੀ ਤੁਸੀਂ ਇੱਕ ਥਾਂ ਹੋ ਜਾਓ। ਉਹਨਾਂ ਦੇ ਹਜੇ ਧੌਣ 'ਚ ਕਿੱਲਾ ਇਹ ਹੈ ਵੀ ਇਹ ਜਥੇਬੰਦੀਆਂ ਬਾਹਲੀਆਂ, ਪਰ ਇਹ ਨਹੀਂ ਪਤਾ ਵੀ ਲੋਕੀ ਟੁੱਟ ਕੇ ਸਾਡੇ ਨਾਲੋਂ ਇਹਨਾਂ ਨਾਲ ਜਾ ਰਹੇ ਆ। ਹੁਣ ਐਦੂ ਗਾਂਹ ਇਹਨਾਂ ਨੇ ਉਹ ਜਥੇਬੰਦੀਆਂ ਨੂੰ ਲੋਕਾਂ ਨੇ, ਜਿਵੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਹਿਣਾ ਹੋਈ ਹੈ, ਉਹਨਾਂ ਜਥੇਬੰਦੀਆਂ ਨਾਲ ਉਹ ਹਾਲ ਹੋਣਾ। ਉਹਨਾਂ ਜਥੇਬੰਦੀਆਂ ਨੂੰ ਕਿਸੇ ਨੇ ਪਿੰਡ 'ਚ ਮੂੰਹ ਨਹੀਂ ਲਾਉਣਾ, ਚਾਹੇ ਤਾਂ ਭਾਜਪਾ ਨੂੰ ਪਿੰਡਾਂ 'ਚੋਂ ਕੱਢਦੇ ਸੀ ਤੇ ਚਾਹੇ ਉਹਨਾਂ ਨੂੰ ਕੱਢਣਗੇ।
ਕੀ ਕੀ ਲੱਗਦਾ ਕਿ ਜਿਹੜਾ ਅੱਜ ਵੱਖਰੇ ਤੌਰ ਦੇ ਉੱਤੇ ਉਹਨਾਂ ਨੇ ਇਕੱਠ ਕਰਿਆ, ਜੋਗਿੰਦਰ ਉਗਰਾਹਾਂ ਦੀ ਜੇਕਰ ਗੱਲ ਕਰੀਏ, ਪਹਿਲੇ ਦਿਨ ਤੋਂ ਸਹਿਮਤ ਨਹੀਂ ਆ, ਉਹ ਕਹਿੰਦੇ ਮੈਂ ਤਾਂ ਮੋਰਚੇ ਨਾਲੇ ਸਹਿਮਤ ਨਹੀਂ ਆ ਕਿ ਇਸ ਤਰੀਕੇ ਨਾਲ ਤੁਸੀਂ ਮੋਰਚਾ ਲਾਇਆ। ਇਹ ਕਹਿੰਦੇ ਕੋਈ ਰਣਨੀਤੀ ਬਣਾਉਣੀ ਚਾਹੀਦੀ ਆ, ਫਿਰ ਕਹਿੰਦੇ ਜੇਕਰ ਸਾਡੇ ਹਿਸਾਬ ਨਾਲ ਚੱਲਦੇ ਤਾਂ ਅੱਜ ਜਿੱਤ ਹੋ ਜਾਂਦੀ। ਤਾਂ ਫਿਰ ਹਲੇ ਵੀ ਮੌਕਾ, ਉਹ ਇੱਥੇ ਆਉਂਦੇ ਕਿਉਂ ਨਹੀਂ? ਡਰ ਕਿਸ ਚੀਜ਼ ਦਾ ਜੋਗਿੰਦਰ ਉਗਰਾਹਾਂ ਨੂੰ ਕਿ ਸਾਥ ਕਿਉਂ ਨਹੀਂ ਦੇ ਰਹੇ?
ਮੈਨੂੰ ਸਾਨੂੰ ਤਾਂ ਇਹ ਲੱਗ ਰਿਹਾ ਕਿ ਉਹ ਵਿਕੇ ਹੋਏ ਆ, ਸਰਕਾਰਾਂ ਤੋਂ ਡਰ ਰਹੇ ਆ। ਜੋਗਿੰਦਰ ਉਗਰਾਹਾਂ ਉਹਨੂੰ ਕਹਾ ਅੱਜ ਤਾਂ ਤੂੰ ਆਨੇ ਵੀ ਅਸੀਂ ਮਗਰ ਨਹੀਂ ਆਉਣਾ, ਤੇ ਜਿੱਦੇ ਦੂਜੀਆਂ ਜਥੇਬੰਦੀਆਂ ਗਈਆਂ ਉੱਥੇ ਪਾਸੇ ਸਟਾਈਲ ਲਾ ਕੇ ਟਿੱਕਰੀ ਬਾਰਡਰ ਤੇ ਬੈਠਾ ਸੀ ਉਹ, ਉਦੋਂ ਕਿਉਂ ਗਿਆ? ਉਦੋਂ ਵੀ ਉਹਨਾਂ ਦੇ ਬੰਦੇ ਉੱਠ ਕੇ ਇਹ ਇੱਥੇ ਖਨੌਰੀ ਬਾਰਡਰ ਤੇ ਹੀ ਬਹਿ ਰਿਹਾ ਸੀ, ਇੱਥੋਂ ਹੀ ਉੱਠਿਆ ਉਹ। ਜਦੋਂ ਉਹ ਇਹ ਕਹਿੰਦਾ ਆਪਾਂ ਤਾਂ ਖਨੌਰੀ ਤੇ ਹੀ ਬਹਿਣਾ, ਜਦੋਂ ਪਾਸੇ ਉਹਨਾਂ ਦੇ ਜਿਹੜੇ ਨਾਲ ਦੇ ਸਾਥੀ ਸੀ ਉਹ ਉੱਠ ਕੇ ਤੁਰ ਪਏ, ਉਹ ਆਪ ਮੁਹਾਰੇ ਹੀ ਤੁਰ ਪਏ। ਉਹ
ਦੋ ਦਿਨ ਪਹਿਲਾਂ ਇੱਥੇ ਬੈਠੇ ਰਹੇ, ਫਿਰ ਲੋਕਾਂ ਨੇ ਕਿਹਾ ਫਿਰ ਅੱਗੇ
ਨਹੀਂ, ਉਹ ਆਪ ਤੁਰ ਪਏ ਸੀ ਲੋਕੀ, ਉਹਦੇ ਉਹਦੇ ਸਾਥੀ ਜਿੰਨੇ ਸੀਗੇ ਸਾਰੇ ਸਾਰੇ ਤੁਰ ਪਏ। ਉਹਨਾਂ ਨੇ ਕਿਹਾ ਵੀ ਹੁਣ ਅਸੀਂ ਮਰ ਚੁੱਕੇ ਹਾਂ, ਜ਼ਮੀਰ ਮਰ ਗਈ ਸੀ, ਲੋਕੀ ਕਹਿਣ ਲੱਗੇ ਮਰ ਗਈ ਜ਼ਮੀਰ ਤੇਰੀ ਉਗਰਾਹਾਂ, ਤੇ ਉਹ ਫਿਰ ਆਪ ਉੱਠ ਕੇ ਤੁਰ ਪਏ। ਫਿਰ ਤੁਰੇ ਉਹ ਅੱਗੇ ਵੀ, ਅੱਗੇ ਕਿਹੜਾ ਭਲੀ ਮਾਨਸੀ ਨਾਲ ਤੁਰ ਗਏ। ਉਹ ਤਾਂ ਸਿਰਫ ਮੈਨੂੰ ਤਾਂ ਇਹ ਲੱਗਦਾ ਜਿਹੜਾ ਉਗਰਾਹਾਂ ਹੈ ਉਹ ਤਾਂ ਸਿਰਫ ਪੈਸਿਆਂ ਦਾ ਮਸਲਾ ਹੈ। ਉਹ ਤਾਂ ਪਿੰਡ 'ਚ ਵੀ ਜਿੱਥੇ ਮੋਰਚਾ ਲਾਉਂਦਾ ਉੱਥੇ ਵੇਖ ਕੇ ਉੱਠ ਖੜਦਾ। ਨਿੱਕੇ ਉਹਨਾਂ ਦੇ ਉਹਦੇ ਨਿੱਕੇ ਜਿਹੜੇ ਆ ਬੰਦੇ ਜਿਹੜੇ ਪਿੰਡਾਂ ਵਾਲੇ ਵੀ ਆ, ਉਹ ਵੀ ਇਹ ਹਾਲ ਹੀ ਹੈ।
ਬਿਲਕੁਲ
ਛੋਟਾ ਜਿਹਾ ਸਵਾਲ ਜਵਾਬ ਮੈਂ ਦਿੰਦਾ ਜੀ, ਜਿਹੜਾ ਤੁਸੀਂ ਕਹਿ ਰਹੇ ਨੇ ਵੀ ਹੁਣ ਇਹ ਕਿਉਂ ਨਹੀਂ ਆ ਇਕੱਠੇ ਹੋ ਰਹੇ।
ਜੀ।
ਹੁਣ ਪਤਾ ਗੱਲ ਕੀ ਹੈ ਜੀ, ਪਿੰਡਾਂ ਦੇ ਵਿੱਚ ਵੀ ਇਹ ਦੂਜੀਆਂ ਜਥੇਬੰਦੀਆਂ ਨੂੰ ਲੋਕ ਬਹੁਤ ਬੁਰਾ ਸਲੂਕ ਕਰ ਰਹੇ ਆ, ਬਹੁਤ ਕਹਿ ਰਹੇ ਆ। ਹੁਣ ਇਹਨਾਂ ਨੂੰ ਇਹ ਹੋਇਆ ਪਿਆ ਵੀ ਡੱਲੇਵਾਲ ਸਾਹਿਬ ਨੂੰ ਨਾ ਸਾਰਾ ਪੰਜਾਬ ਦੇ ਕ੍ਰੈਡਿਟ, ਰੌਲਾ ਇਹ ਚੀਜ਼ ਦਾ ਹੋ ਰਿਹਾ
ਯਾਨੀ ਕਿ ਇਹਨਾਂ ਦੀ ਪ੍ਰਧਾਨਗੀ 'ਚ ਆਪਾਂ, ਇਹਨਾਂ ਦੀ ਅਗਵਾਈ 'ਚ ਅਸੀਂ ਪਿੱਛੇ ਨਹੀਂ ਉਹ ਕਰਨਾ, ਆਪਾਂ ਪ੍ਰਧਾਨਗੀ ਸਾਨੂੰ ਮਿਲੇ।
ਸਾਨੂੰ ਮਿਲੇ। ਹੁਣ ਦੇਖੋ ਜੀ, ਡੱਲੇਵਾਲ ਸਾਹਿਬ ਚਾਲੀ ਦਿਨ ਤੋਂ ਮਰਨ ਵਰਤ ਤੇ ਬੈਠੇ ਆ, ਠੀਕ ਹੈ ਨਾ ਜੀ। ਤੇ ਹੁਣ ਜੇ ਅੱਜ ਆਉਂਦੇ ਆ, ਇਹਨਾਂ ਨੂੰ ਤਾਂ ਕ੍ਰੈਡਿਟ ਦਾ ਹੀ ਰੌਲਾ, ਉੱਥੇ ਵੀ ਕ੍ਰੈਡਿਟ ਦਾ ਰੌਲਾ ਸੀਗਾ, ਬਸ ਕ੍ਰੈਡਿਟ ਪਿੱਛੇ ਇਹਨਾਂ ਨੇ ਆਹ ਸਾਰਾ ਕੰਮ ਖਰਾਬ ਕਰਤਾ। ਜੇ ਉੱਥੇ ਦਸ ਪੰਦਰਾਂ ਦਿਨ ਹੋਰ ਬਹਿ ਜਾਂਦੇ।
ਪਰ ਇੱਥੇ ਕ੍ਰੈਡਿਟ ਲੈਣ ਪਿੱਛੇ ਕਿਸੇ ਦੀ ਜਾਨ ਦੀ ਕੋਈ ਪਰਵਾਹ ਨਹੀਂ।
ਨਾ ਜੀ ਨਾ, ਇਹਨਾਂ ਨੂੰ ਤਾਂ ਹੈ ਹੀ ਨਹੀਂ ਗੀ। ਆ ਰੁਲਦੂ ਸਿੰਘ ਮਾਨਸਾ ਦਾ ਬਿਆਨ ਆਉਂਦਾ, ਸਾਨੂੰ ਕਿਹੜਾ ਪੁੱਛ ਕੇ ਬੈਠੇ ਮਰਨ ਵਰਤੇ। ਦੇਖੋ ਕਿੱਡੇ ਭੈੜੇ ਬਿਆਨ ਦੇ ਰਹੇ ਆ, ਕਿੱਡੀ ਇਹਨਾਂ ਨੂੰ ਸ਼ਰਮ ਨਹੀਂ ਆ ਰਹੀ ਗੀ ਭੋਰਾ ਵੀ। ਤੇ ਤੁਹਾਡੇ ਮਜ਼ਦੂਰ ਇਹ ਸੰਘਰਸ਼ ਕਮੇਟੀ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਨਾ ਵੀ ਇਹ ਆਏ ਦਿੱਲੀੋਂ, ਕਹਿੰਦੇ ਤੁਸੀਂ ਰਾਸ਼ਨ ਵੇਚਤਾ, ਕਹਿੰਦਾ ਰਾਸ਼ਨ ਤਾਂ ਖਰਾਬ ਹੋ ਜਾਣਾ ਸੀ। ਪੱਤਰਕਾਰ ਸਾਹਿਬ ਨੇ ਸਵਾਲ ਕੀਤਾ ਤੇ ਕਹਿੰਦੇ ਜੀ ਅਸੀਂ ਫਿਰ ਰਾਸ਼ਨ ਦਾ ਕੀ ਕੀਤਾ ਜਿਹੜਾ ਵੇਚਿਆ ਤੁਸੀਂ? ਕਹਿੰਦੇ ਅਸੀਂ ਗੱਡੀ ਲੈ ਲਈ, ਗੱਡੀ ਲੈ ਲਈ ਸਕਾਰਪੀਓ। ਤੇ ਕਹਿੰਦੇ ਫਿਰ ਗੱਡੀ ਦਾ ਕੀ? ਹਾਂਜੀ ਗੱਡੀ ਤੇ ਅਸੀਂ ਮੋਟਰਸਾਈਕਲ ਤੇ ਥੋੜ੍ਹਾ ਜਾਇਆ ਕਰਾਂਗੇ, ਅਸੀਂ ਗੱਡੀ ਤੇ ਜਾਇਆ ਕਰਾਂਗੇ। ਦੇਖੋ ਵੀ ਗੱਡੀ ਤੁਸੀਂ ਆਪਾਂ ਨੂੰ ਵੀ ਪਤਾ ਵੀ ਕਿੱਡੀ ਜਥੇਬੰਦੀ ਆ ਉਹਨਾਂ ਦੀ।
ਯਾਨੀ ਕਿ ਉਹ ਜਿਹੜਾ ਉੱਥੋਂ ਦਾ ਰਾਸ਼ਨ ਸੀ ਉਹ ਵੇਚਿਆ, ਉਹ ਚੀਜ਼ ਕਬੂਲ ਤਾਂ ਕਰ ਗਏ।
ਕਬੂਲ ਕਰ ਕੀਤੀ, ਸ਼ਰੇਆਮ ਕਬੂਲ ਕੀਤੀ ਹੈ ਇਹਨਾਂ ਨੇ, ਸ਼ਰੇਆਮ ਤੁਹਾਨੂੰ ਪਤਾ ਹੀ ਹੈ ਜੀ, ਸ਼ਰੇਆਮ ਕਬੂਲ ਕੀਤੀ ਹੈ। ਮੈਂ ਗੱਡੀ ਲੈ ਲਈ ਉਹਦੀ। ਪੱਤਰਕਾਰ ਸਾਹਿਬ ਨੇ ਇਹ ਵੀ ਪੁੱਛਿਆ ਵੀ ਗੱਡੀ ਦਾ ਹੁਣ ਕੀ ਕਰੋਗੇ? ਗੱਡੀ ਤੇ ਕਹਿੰਦੇ ਅਸੀਂ ਆਪਦਾ ਕੰਮ ਕਰਿਆ ਕਰਾਂਗੇ। ਕੰਮ ਕੀ ਕਰਨਾ ਜੀ, ਆਪਾਂ ਨੂੰ ਪਤਾ ਵੀ ਆਪਣੇ ਨਿੱਜੀ ਜਿਹੜੇ ਕੰਮ ਆ ਉਹ ਕਰਨੇ ਆ ਇਹਨਾਂ ਨੇ। ਹੋਟਲ ਬਣਾ ਲਿਆ, ਭੱਠੇ ਬਣਾ ਲਏ, ਸਾਰੇ ਲੋਕਾਂ ਨੂੰ ਪਤਾ ਹੈ ਇਹਨਾਂ ਦਾ। ਇਹਨਾਂ ਦਾ ਬਹੁਤ ਬੁਰਾ ਬੁਰਾ ਹਾਲ ਹੋਣਾ ਜੀ। ਪਰਮਾਤਮਾ ਅਸੀਂ ਕਹਿੰਦੇ ਵੀ ਜੋ ਇੱਥੇ ਹੁਣ ਰਾਤ ਨੂੰ ਸਾਰੀ ਰਾਤ ਜਾਗਦੇ ਰਹਿੰਦੇ ਅਸੀਂ, ਪਹਿਰੇ ਲੱਗਦੇ ਆ, ਕਿਉਂਕਿ
ਪਰ ਇੱਕ ਇੱਕ ਗੱਲ ਹੋਰ ਆ, ਜਿਉਂਦੇ ਜੀ ਕਦਰ ਨਹੀਂ ਪੈਂਦੀ, ਕੋਈ ਵੀ ਇਨਸਾਨ ਹੋਵੇ। ਜੇ ਖੁਦਾ ਨਾ ਖਾਸਤਾ, ਅਸੀਂ ਇਹ ਗੱਲ ਕਹਿੰਦੇ ਹਾਂ, ਅਰਦਾਸ ਕਰਦੇ ਹਾਂ ਲੰਬੀ ਉਮਰ ਹੋਵੇ ਡੱਲੇਵਾਲ ਸਾਹਿਬ ਦੀ, ਜੇਕਰ ਕੁਝ ਹੋ ਜਾਂਦਾ ਫਿਰ ਜ਼ਰੂਰ ਭੱਜੇ ਆਉਣਗੇ, ਫਿਰ ਭੋਗਾਂ ਤੇ ਇਕੱਠ ਕਰਨ ਦਾ ਤਾਂ ਕੋਈ ਫਾਇਦਾ ਨਹੀਂ।
ਨਹੀਂ ਜੀ ਨਹੀਂ, ਫੇਰ ਇਹਨਾਂ ਨੂੰ ਲੋਕਾਂ ਨੇ ਬਹੁਤ ਬੁਰਾ ਸਲੂਕ ਕਰਨਾ, ਕਿਉਂਕਿ ਪਤਾ ਕੀ ਹੈ, ਇਕੱਲੇ ਡੱਲੇਵਾਲ ਸਾਹਿਬ ਦਾ ਨੀਗਾ ਵੀ ਜੇ ਡੱਲੇਵਾਲ ਸਾਹਿਬ ਸ਼ਹੀਦ ਹੋ ਗਏ ਤੇ ਇੱਥੇ ਮੋਰਚਾ ਚੱਕਿਆ ਜਾਊ। ਬਹੁਤ ਲੰਮੀ ਲਿਸਟ ਹੈ ਜੀ ਮਗਰ ਬਹੁਤ ਬੈਠਣ ਵਾਲਿਆਂ ਦੀ, ਜਿੰਨਾ ਚਿਰ ਇਹ ਹੱਲ ਨਹੀਂ ਨਾ ਹੁੰਦਾ, ਬਹੁਤ ਲੰਮੀ ਲਿਸਟ ਹੈ ਮਰਨ ਵਰਤ ਤੇ ਬੈਠਣ ਵਾਲਿਆਂ ਦੀ। ਇਹ ਸਰਕਾਰਾਂ ਨੂੰ ਨਾ ਇਹ ਹੱਲ ਕਰਨਾ ਹੀ ਪੈਣਾ ਹੈ ਕਿਸੇ ਵੀ ਕੀਮਤ ਤੇ।
ਬਿਲਕੁਲ ਬਿਲਕੁਲ। ਤਾਂ ਵਾਕਿਆ ਹੀ ਜਿਹੜੀਆਂ ਸਰਕਾਰਾਂ ਨੂੰ ਜ਼ਰੂਰ ਇਹ ਸੋਚਣਾ ਚਾਹੀਦਾ ਕਿ ਇੱਕ ਬਜ਼ੁਰਗ ਜਿਹੜਾ ਇਸ ਤਰੀਕੇ ਦੇ ਨਾਲ ਸਵਾ ਮਹੀਨੇ ਤੋਂ ਭੁੱਖ ਹੜਤਾਲ ਦੇ ਉੱਤੇ ਬੈਠਾ, ਪਰ ਜੇ ਸਰਕਾਰਾਂ ਨਹੀਂ ਸੋਚਦੀਆਂ ਫਿਰ ਉਹਨਾਂ ਨੂੰ ਸਰਕਾਰਾਂ ਕੌਣ ਕਹੇ, ਸਿਆਸਤਦਾਨ ਕੌਣ ਕਹੇ, ਸਿਆਸੀ ਰੋਟੀਆਂ ਸੇਕਦੇ ਨੇ। ਦੂਜੇ ਪਾਸੇ ਸ਼ਰਮ ਆਉਂਦੀ ਹੈ ਜਦੋਂ ਇਸ ਤਰੀਕੇ ਦੇ ਨਾਲ ਆਪਣੇ ਹੀ ਆਪਣਿਆਂ ਦੇ ਦੁਸ਼ਮਣ ਬਣ ਜਾਂਦੇ ਆ। ਸਿੱਧੇ ਸ਼ਬਦਾਂ ਦੇ ਵਿੱਚ ਕਹੂੰਗਾ ਕਿ ਆਪਣੇ ਹੀ ਆਪਣਿਆਂ ਦੇ ਨਾਲ ਅਜਿਹਾ ਵਤੀਰਾ ਕਰਦੇ ਨੇ, ਫਿਰ ਦੁੱਖ ਬਹੁਤ ਜ਼ਿਆਦਾ ਲੱਗਦਾ ਹੈ ਕਿ ਜਿਹੜੇ ਉਹ ਇਕੱਠੇ ਅੰਦੋਲਨ ਲੜ ਰਹੇ ਸੀ ਉਸ ਵੇਲੇ, ਇੱਕ ਲੜਾਈ ਆ, ਮਸਲਾ ਇੱਕੋ ਆ, ਇੱਕੋ ਰਸਤਾ, ਪਰ ਵੱਖੋ ਵੱਖਰੇ ਤਰੀਕੇ ਦੇ ਨਾਲ ਤੁਸੀਂ ਹੋ ਰਹੇ ਹੋ, ਇੱਕ ਦੂਜੇ ਪ੍ਰਤੀ ਅਜਿਹੇ ਬਿਆਨ ਦੇ ਰਹੇ ਹੋ ਜਿਨ੍ਹਾਂ ਬਿਆਨਾਂ ਤੋਂ ਬਾਅਦ ਕਿਸਾਨਾਂ ਦੇ ਦਿਲਾਂ ਨੂੰ ਵੀ ਬਹੁਤ ਜ਼ਿਆਦਾ ਝਟਕਾ ਲੱਗਦਾ। ਉਮੀਦ ਕਰਦੇ ਹਾਂ ਕਿ ਇਹ ਸਾਰਾ ਕਿਸਾਨਾਂ ਦੀਆਂ ਗੱਲਾਂ ਸੁਣ ਕੇ ਕਿਸੇ ਨਾ ਕਿਸੇ ਜਿਹੜੇ ਕਿਸਾਨ ਉਹਨਾਂ ਜਥੇਬੰਦੀਆਂ ਦੇ ਕਿਸਾਨ ਨੇ, ਜਿਹੜੇ ਉਹਨਾਂ ਪ੍ਰਧਾਨਾਂ ਦੇ ਪਿੱਛੇ ਲੱਗੇ ਨੇ, ਉਹ ਉਹਨਾਂ ਨਾਲ ਟੁੱਟ ਕੇ ਜ਼ਰੂਰ ਇੱਥੇ ਮੋਰਚੇ ਦੇ ਵਿੱਚ ਪਹੁੰਚਣ।